ਜਲੰਧਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ, ਜਿੱਥੇ ਕਿ ਸਾਈਕਲ ਦੀ ਦੁਕਾਨ ਤੇ ਕੰਪਰੈਸ਼ਰ ਫਟਣ ਦੇ ਨਾਲ ਧਮਾਕਾ ਹੋਇਆ। ਧਮਾਕੇ ਦੇ ਕਾਰਨ ਦੁਕਾਨ ਦੀ ਛੱਤ ਤੱਕ ਉੱਡ ਗਈ, 15 ਫੁੱਟ ਦੂਰ ਜਾ ਕੇ ਡਿੱਗਿਆ ਕੰਪਰੈਸ਼ਰ। ਦਰਖਤ ਦੇ ਉੱਪਰ ਲਟਕੀ ਮਿਲੀ ਕੰਪਰੈਸ਼ਰ ਦੀ ਮੋਟਰ। ਘਟਨਾ ਸਮੇਂ ਦੁਕਾਨ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ, ਕਿਸੇ ਕੰਮ ਤੋਂ ਬਾਹਰ ਗਿਆ ਹੋਇਆ ਸੀਗਾ ਦੁਕਾਨਦਾਰ। ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾ ਰਿਹਾ। ਕੰਪਰੈਸ਼ਰ ਨੂੰ ਚਲਾ ਕੇ ਬਾਹਰ ਚਲਾ ਗਿਆ ਸੀ ਦੁਕਾਨਦਾਰ। ਕੰਪਰੈਸ਼ਰ ਔਨ ਹੋਣ ਦੇ ਕਾਰਨ ਇਹ ਪੂਰਾ ਹਾਦਸਾ ਵਾਪਰ ਜਾਂਦਾ ਹੈ। ਦੁਕਾਨਦਾਰ ਨੇ 50 ਤੋਂ 70 ਹਜ਼ਾਰ ਦੇ ਨੁਕਸਾਨ ਦੀ ਗੱਲ ਕਹੀ ਹੈ। ਤਾਂ ਜਲੰਧਰ ਦੇ ਨਾਲ ਜੁੜੀ ਖਬਰ ਹੈ, ਜਿੱਥੇ ਕਿ ਸਾਈਕਲ ਦੀ ਦੁਕਾਨ ਤੇ ਕੰਪਰੈਸ਼ਰ ਫਟਣ ਦੇ ਨਾਲ ਪੂਰਾ ਧਮਾਕਾ ਹੋਇਆ ਤੇ ਧਮਾਕੇ ਦੇ ਕਾਰਨ ਦੁਕਾਨ ਦੀ ਛੱਤ ਤੱਕ ਉੱਡ ਗਈ। ਦੁਕਾਨ ਦੀ ਹਾਲਤ ਉਸ ਤੋਂ ਬਾਅਦ ਕਿਸ ਤਰੀਕੇ ਦੀ, ਉਹ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ। 15 ਫੁੱਟ ਦੂਰ ਤੱਕ ਕੰਪਰੈਸ਼ਰ ਜਾ ਕੇ ਡਿੱਗਦਾ ਹੈ। ਦਰਖਤ ਦੇ ਉੱਪਰ ਲਟਕੀ ਮਿਲੀ ਹੈ ਕੰਪਰੈਸ਼ਰ ਦੀ ਮੋਟਰ। ਘਟਨਾ ਸਮੇਂ ਦੁਕਾਨ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਸੀ, ਇਸ ਕਰਕੇ ਬਹੁਤ ਇਹ ਬਚਾਅ ਦੀ ਗੱਲ ਰਹੀ ਹੈ ਕਿ ਕਿਸੇ ਤਰੀਕੇ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਦੁਕਾਨਦਾਰ ਨੇ 50 ਤੋਂ 70 ਹਜ਼ਾਰ ਦੇ ਨੁਕਸਾਨ ਦੀ ਹਾਲਾਂਕਿ ਗੱਲ ਕਹੀ ਹੈ।
ਇੱਕਦਮ ਝਟਕਾ ਜਿਹਾ ਲੱਗਾ, ਉਹ ਪਤਾ ਨਹੀਂ ਉਹ ਮੋਕ ਡੇਲਾ ਹੀ ਕੀ ਆ, ਕੀ ਚੱਕਰ ਹੈਗਾ ਵਾ। ਉਹ ਇੰਨੀ ਦੇਰ 'ਚ ਗਿਆ ਦੁਕਾਨ ਚੌਂਕ 'ਚ ਫਟ ਗਈ ਹੈ। ਇੱਥੇ ਦੇਖਿਆ ਉੜ ਗਈ ਦੁਕਾਨ ਸਾਰੀ, ਬਿਲਕੁਲ ਹੀ ਉੜ ਗਈ ਦੁਕਾਨ। ਉਹ ਚਲਦੀ ਪਈ ਸੀ ਨਾ, ਪ੍ਰੈਸ਼ਰ ਜਿਹੜਾ ਸੀਗਾ, ਕੰਪਰੈਸ਼ਰ ਹੁੰਦਾ ਜਿਹੜਾ ਹਵਾ ਭਰਦਾ, ਉਹ ਚੱਲਦਾ ਚੱਲਦਾ ਇੱਕਦਮ ਫਟ ਗਿਆ।
ਕਿੰਨਾ ਆਵਾਜ਼ ਕਿੰਨੀ?
ਆਵਾਜ਼, ਮੇਰਾ ਘਰ ਦੋ ਗਲੀਆਂ ਛੱਡ ਕੇ ਬਹੁਤ ਦੂਰ ਆ, ਉੱਥੇ ਤੱਕ ਆਵਾਜ਼ ਆਈ, ਪੂਰਾ ਹਿੱਲ ਗਿਆ।
ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸਹਿਜ ਜੁਨੇਜਾ ਜੁੜ ਚੁੱਕੇ ਨੇ। ਸਹਿਜ, ਕੀ ਕੋਈ ਜਾਣਕਾਰੀ, ਕਦੋਂ ਇਹ ਪੂਰਾ ਹਾਦਸਾ ਵਾਪਰਦਾ ਹੈ, ਫਿਲਹਾਲ ਦੀ ਕੀ ਜਾਣਕਾਰੀ ਹੈ?
ਬਿਲਕੁਲ, ਕੱਲ ਦੁਪਹਿਰ ਦੀ ਘਟਨਾ ਹੈਗੀ ਹੈ। ਕੱਲ ਦੁਪਹਿਰ ਵੇਲੇ ਜਦੋਂ ਗਰਮੀ ਦੇ ਕਰਕੇ ਜਿਹੜਾ ਕੰਪਰੈਸ਼ਰ ਓਵਰਹੀਟ ਹੋ ਜਾਂਦਾ, ਓਵਰਹੀਟ ਹੋਣ ਤੋਂ ਬਾਅਦ ਜਦੋਂ ਫਟਦਾ ਹੈ ਤਾਂ ਇਲਾਕੇ ਦੇ ਵਿੱਚ ਕਾਫੀ ਦਹਿਸ਼ਤ ਦਾ ਮਾਹੌਲ ਬਣਦਾ, ਕਿਉਂਕਿ blast ਬਹੁਤ ਜ਼ਬਰਦਸਤ ਸੀਗਾ। blast ਹੋਣ ਤੋਂ ਲੋਕਾਂ ਨੂੰ ਲੱਗਦਾ ਹੈ ਕਿ ਦੁਬਾਰਾ ਤੋਂ ਕੋਈ ਧਮਾਕਾ ਜਾਂ ਕੋਈ ਮਿਸਾਈਲ ਡਿੱਗੀ ਹੋ ਸਕਦੀ ਹੈ, ਵੀ ਲੋਕ ਘਰਾਂ ਚੋਂ ਬਾਹਰ ਆ ਜਾਂਦੇ ਨੇ। ਲੇਕਿਨ ਗਨੀਮਤ ਇਹੀ ਰਹੀ ਕਿ ਜਿਹੜਾ ਉਹ ਕੰਪਰੈਸ਼ਰ ਫਟਿਆ ਸੀਗਾ ਔਰ ਦੁਕਾਨ ਤੇ ਕੋਈ ਵਿਅਕਤੀ ਮੌਜੂਦ ਨਹੀਂ ਸੀਗਾ। ਅਗਰ ਦੁਕਾਨ ਤੇ ਕੋਈ ਵਿਅਕਤੀ ਮੌਜੂਦ ਹੁੰਦਾ ਤਾਂ ਜਾਨੀ ਨੁਕਸਾਨ ਹੋਣ ਦੀ ਬਿਲਕੁਲ ਸੰਭਾਵਨਾ ਸੀ, ਕਿਉਂਕਿ ਕੰਪਰੈਸ਼ਰ ਫਟਣ ਨਾਲ ਦੁਕਾਨ ਦੇ ਜਿਹੜੇ ਕੀ ਹੈ ਕਾਫੀ ਨੁਕਸਾਨ ਹੋਇਆ, ਕਾਫੀ ਜਿਹੜੇ ਚਿੱਥੜੇ ਉੱਡ ਗਏ ਨੇ ਦੁਕਾਨ ਦੇ ਜੀ।
ਠੀਕ ਹੈ ਸਹਿਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਜਲੰਧਰ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਇੱਥੇ ਕਿ ਸਾਈਕਲ ਦੀ ਦੁਕਾਨ ਤੇ ਕੰਪਰੈਸ਼ਰ ਫਟਣ ਦੇ ਨਾਲ ਪੂਰਾ ਧਮਾਕਾ ਹੁੰਦਾ ਹੈ। ਹਾਲਾਂਕਿ ਬਹੁਤ ਬਚਾਅ ਦੀ ਗੱਲ ਰਹੀ ਹੈ ਕਿ ਕਿਸੇ ਕੰਮ ਤੋਂ ਦੁਕਾਨਦਾਰ ਬਾਹਰ ਗਿਆ ਹੋਇਆ ਸੀ, ਦੁਕਾਨ ਤੇ ਕੋਈ ਵੀ ਮੌਜੂਦ ਨਹੀਂ ਸੀ, ਇਸ ਕਰਕੇ ਜਾਨੀ ਨੁਕਸਾਨ ਤੋਂ ਬਚਾ ਰਿਹਾ।